ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿੱਦਾਂ, ਸਾਰੇ ਠੀਕ ਹੋ? ਅੱਛਾ, ਨਕੋਦਰ ਆਏ ਸੀ ਤੇ ਮੀਂਹ ਬੜਾ ਪੈ ਰਿਹਾ, ਬਹੁਤ ਬਾਰਿਸ਼ ਹੋ ਰਹੀ ਹੈ। ਬਾਰਿਸ਼ ਬਹੁਤ ਹੋ ਰਹੀ ਹੈ। ਜਿਹੜਾ ਭਰਾਵਾ ਗੱਡੀ ਵਾ ਚੱਲੀ ਮੋਰਚੇ ਵਿਖਾਉਂਦੇ ਵਿਖਾਉਂਦੇ। ਤੇ ਦੇਖੋ ਬਾਰਿਸ਼ ਕਿੰਨੀ ਹੋ ਰਹੀ ਹੈ। ਤੇ ਨਕੋਦਰ ਆਏ ਅੱਜ, ਕੰਮ ਸੀ ਕੋਈ। ਘਰ ਨੂੰ ਜਾ ਰਹੇ ਆ। ਵਧੀਆ ਲੱਗ ਰਿਹਾ, ਗਰਮੀ ਬਹੁਤ ਜ਼ਿਆਦਾ ਹੋ ਗਈ। ਆਏ ਹਾਂ ਨਕੋਦਰ ਤੇ ਆ ਜਵਾਨ ਵੀ ਅੱਜ ਬਾਹਰੋਂ ਆਇਆ ਸਾਡਾ ਬਹਿਰੀਨ ਦੇ ਵਿੱਚੋਂ। ਤੇ ਉਹ ਗੁੜੀਆ ਅੱਜ ਕਾਲਜ ਗਈ ਸੀ ਤੇ ਠੀਕ ਰਹੀ ਅੱਜ, ਤੇ ਕਹਿੰਦੀ ਮੈਂ ਲੈ ਜਾਓ ਮੈਨੂੰ ਪਾਪਾ ਜੀ। ਤੇ ਮੈਂ ਚੱਲ ਫਿਰ ਨਾਲ ਹੀ ਫਿਰ ਲੈ ਆਉਂਦੇ ਆ ਨਕੋਦਰੋਂ। ਨਾਲੇ ਫਿਰ ਇੱਕਦਮ ਹੀ ਮੀਂਹ ਆ ਗਿਆ, ਬੱਦਲ ਮੇਰੇ ਖਿਆਲ 15-20 ਮਿੰਟਾਂ 'ਚ ਬੱਦਲ ਆ ਗਿਆ ਹੋਣਾ ਨਾ, ਹੈ ਨਾ?
10 ਕੁ ਮਿੰਟਾਂ।
10 ਮਿੰਟਾਂ 'ਚ ਹੀ, ਹੈ ਨਾ? ਪਤਾ ਨਹੀਂ ਲੱਗਾ ਵੀ ਐਡੀ ਛੇਤੀ। ਕਮਾਲ ਹੋ ਗਈ। ਚਲੋ, ਤੇ ਗਰਮੀ ਬਹੁਤ ਜ਼ਿਆਦਾ ਹੋ ਗਈ ਤੇ ਇੱਕ ਤੇ ਸਾਡਾ ਏਸੀ ਵੀ ਖਰਾਬ ਹੋ ਗਿਆ। ਮੁਸੀਬਤਾਂ ਆਉਂਦੀਆਂ ਜਦੋਂ ਇੱਕਦਮ ਹੀ ਆ ਜਾਂਦੀਆਂ। ਕਿਆ ਬਾਤ ਹੈ, ਕਿੰਨਾ ਵਧੀਆ ਲੱਗ ਰਿਹਾ ਮੀਂਹ ਦੇ ਵਿੱਚ। ਜ਼ਿਆਦਾ ਹੋ ਗਿਆ ਨਾ।
ਗਾਈਆਂ ਵੀ ਆ ਗਈਆਂ।
ਹੈਂ?
ਗਾਈਆਂ ਵੀ ਆ ਗਈਆਂ।
ਗਾਈ ਵਿਚਾਰੀ ਉੱਧਰ ਹੋ ਗਈ ਮੀਂਹ ਨਾਲ ਕੇ। ਭਿੱਜ ਗਏ
ਇੱਥੇ ਜ਼ਿਆਦਾ।
ਹੈਂ? ਇਹ ਤੇ ਕਹਿੰਦੇ ਮਸੀਹਾ ਨਹੀਂ ਪਿਆ ਹੋਣਾ।
ਇਹ ਹੋਣੀ ਹੈ।
ਮੀਂਹ ਪੈ ਗیا ਲੱਗਦਾ। ਮੈਨੂੰ ਲੱਗਦਾ ਪਹਿਲਾਂ ਇੱਥੋਂ ਮਸੀਆਂ ਜਾ ਰਿਹਾ ਕਿ ਨਹੀਂ? ਇਹ ਲੈ ਕੇ ਜਾ ਰਹੇ।
ਉੱਧਰ ਅਸੀਂ ਲੈ ਕੇ ਜਾ ਰਹੇ। ਉੱਥੇ ਇੱਥੇ ਹੈ ਨਹੀਂ ਨਾ ਪਹਿਲਾਂ ਬੱਦਲ, ਆਪਾਂ ਜਦੋਂ ਗਏ ਉਦੋਂ ਉੱਧਰ ਜ਼ਿਆਦਾ।
ਜ਼ਿਆਦਾ ਹੀ ਆ। ਹਾਂ। ਬਾਹਰ ਚ ਲੱਗ ਗਿਆ ਬਈ। ਇੰਨਾ ਮਜ਼ਾ। ਮੀਂਹ ਆ ਗਿਆ। ਪਰ ਆਹ ਭਿੱਜਣ ਦਾ ਨਜ਼ਾਰਾ ਵੀ ਬਹੁਤ ਹੈ ਨਾ। ਹੈ ਨਾ, ਇੰਨੀ ਗਰਮੀ ਦੇ ਵਿੱਚ। ਮੈਨੂੰ ਲੱਗਦਾ ਇਹ ਪੈਂਦਾ ਹੀ ਜਾਣਾ ਮੀਂਹ ਏਦਾਂ ਹੀ। ਮੀਂਹ ਏਦਾਂ ਪੈਂਦਾ ਹੀ ਜਾਣਾ ਲੱਗਦਾ। ਚਲੋ। ਪਿੱਛੇ ਦੇਖੋ ਕਿੰਨਾ ਚਿੱਕੜ ਆ, ਮੀਂਹ ਬਹੁਤ ਆ। ਇੱਥੇ ਹੈ ਹੀ ਨਹੀਂ ਮੀਂਹ, ਦੇਖੋ। ਮਸੀਆਂ ਵਾਲਾ ਹੈ ਹੀ ਨਹੀਂ। ਆ ਹੁਣ ਅਜੇ ਪੈ ਰਿਹਾ ਮੀਂਹ, ਸ਼ੁਰੂ ਹੋ ਰਿਹਾ ਇੱਧਰ, ਹੈਨਾ? ਆ ਵੇ, ਆ ਸੁੱਕਾ ਪਿਆ। ਹਾਂ, ਸੜਕ ਸੁੱਕੀ ਪਈ। ਉਹ ਪਿੱਛੇ ਇੱਥੇ ਵੀ ਖਤਮ ਹੋ ਜਾਣਾ, ਇੱਥੇ ਵੀ ਖਤਮ ਹੋ ਜਾਣਾ ਲੱਗਦਾ। ਇਹ ਬਸ, ਇਹ ਕਣੀਆਂ ਸ਼ੁਰੂ ਹੋਈਆਂ ਇੱਥੇ, ਹੈਨਾ? ਹਾਂ, ਇਹ ਲੱਗਦੇ ਮੁੱਕ ਜਾਣੀਆਂ ਅੱਗੇ ਜਾ ਕੇ। ਮੀਂਹ ਤੋਂ ਤੇਜ਼ ਹੀ ਆ ਰਹੇ ਆਪਾਂ ਨਾ। ਇਹ ਆਵੇ, ਕੋਈ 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 ਛਿੱਟ ਹੋ ਗਈ ਆ। ਇਹ ਓਏ, ਓਏ, ਕੋਈ ਕੋਈ ਛਿੱਟ ਹੋ ਗਈ ਏ। ਉਹ ਹਟ ਗਏ।
ਇਹ ਸੌਣ ਆ ਨਾ, ਇਹ ਸੜ ਜਾਂਦਾ ਹੁੰਦਾ ਬੰਨੇ ਨੂੰ ਬੰਨਾ।
ਹਾਂ।
ਫੁੱਲ ਹੈ ਹੀ ਨਹੀਂ ਇੱਥੇ।
ਓਏ, ਹੈ ਹੀ ਨਹੀਂ ਇਹ ਤਾਂ। ਸਾਫ਼ ਹੈ। ਪਿੱਛੇ ਛਿੱਟਾਂ ਪਈਆਂ ਜਿਹੜੀਆਂ ਪਈਆਂ ਸ਼ੀਸ਼ੇ ਦੇ ਉੱਤੇ, ਅੱਗੇ ਹੈ ਨਹੀਂ। ਉਹ ਵੀ ਸਾਫ਼ ਹੈ ਹੀ ਨਹੀਂ ਅੱਗੇ। ਓਹੋ, ਪਿੱਛੇ ਤੇ ਇੰਨਾ ਵੀ ਜਿੱਦਾਂ ਕਹਿਰ ਹੀ ਪੈ ਰਿਹਾ ਮੀਂਹ ਦਾ ਵਿੱਚ। ਰੱਬ ਦੇ ਰੰਗ ਆ। ਲੋ ਵੀ ਪਿੱਛੇ ਮੀਂਹ ਕਿੰਨਾ ਵਾ, ਇੱਥੇ ਆ ਫੇਰ ਕਣੀਆਂ ਸ਼ੁਰੂ ਹੋ ਗਈਆਂ ਥੋੜ੍ਹੀ ਥੋੜ੍ਹੀਆਂ, ਥੋੜ੍ਹੀ ਥੋੜ੍ਹੀ ਕਣੀਆਂ ਸ਼ੁਰੂ ਹੋਈਆਂ। ਤੇ ਇਹ ਰਾਹ ਦੇ ਵਿੱਚ ਕਿਸੇ ਨੇ ਕਹਿਣਾ ਵੀ ਪਿੱਛੋਂ ਪਤਾ ਨਹੀਂ ਕਾਹਦੀ ਗੱਡੀ ਭੱਜੀ ਆਈ ਇਹਨੇ। ਤੇ ਕਿੰਨਾ ਇੱਥੇ ਕੁਛ ਨਹੀਂ, ਸੁੱਕਾ ਪਿਆ ਸਾਰਾ। ਹਾਂ, ਸੁੱਕਾ ਪਿਆ। ਲਓ ਜੀ, ਭਾਜੀ ਹੋਣੀ, ਕੁਲਵੰਤ ਭਾਜੀ ਹੋਣੀ ਮਿਲੇ ਨੇ, ਅੱਡਾ ਸਾਹਿਬ ਹੋਣੀ।
ਮੈਂ ਤਿਆਰ
ਤੇ
ਭਾਜੀ ਹੋਣੀ ਮਿਲੇ ਕਾਹਦੇ, ਧੱਕੇ ਨਾਲ ਰੋਕਿਆ ਇਹਨਾਂ ਨੂੰ, ਇਹ ਸਾਨੂੰ ਕਿੱਥੇ ਮਿਲਦੇ।
ਨਹੀਂ, ਨਹੀਂ।
ਇਹ ਸਾਨੂੰ ਨਹੀਂ ਮਿਲਦੇ ਭਰਾਵਾ।
ਨਹੀਂ, ਨਹੀਂ।
ਇਹਨਾਂ ਨੂੰ ਧੱਕੇ ਨਾਲ ਰੋਕ ਕੇ ਮਿਲਣਾ ਪੈਂਦਾ, ਆਵਾਜ਼ ਮਾਰ ਕੇ।
ਹੋਰ ਕਿੱਦਾਂ ਸਭ?
ਬਸ ਠੀਕ ਹੈ ਜੀ। ਹੋਰ ਬਾਬਾ ਜੀ, ਬਹੁਤ ਵਧੀਆ ਨਜ਼ਾਰੇ ਲੈ ਰਹੇ। ਤੁਹਾਡੇ ਵਲੌਗ ਦੇਖੀ ਦੇ, ਵਧੀਆ ਲੱਗਦਾ। ਫੇਸਬੁੱਕ ਤੇ ਐਕਟਿਵ ਪੂਰੇ ਤੁਸੀਂ, ਹੈ ਨਾ?
Thank you sir, thank you, ਧੰਨਵਾਦ।
ਕਰਨਾ ਚਾਹੀਦਾ, ਵਧੀਆ ਚੀਜ਼ ਆ। ਹੋਰ ਜੀ, ਕਿੱਧਰੋਂ ਆ ਰਹੀ ਸਰਕਾਰਾਂ?
ਅਸੀਂ ਨਕੋਦਰੋਂ ਆ ਰਹੇ।
ਅੱਛਾ ਜੀ।
ਤੇ ਥੋੜ੍ਹਾ ਜਿਹਾ ਕੰਮ ਸੀ।
ਉਹਦੇ ਤੇ ਮੀਂਹ ਬੜਾ ਪੈ ਰਹੀਆ।
ਉੱਥੇ?
ਹਾਂ।
ਅਸੀਂ ਉਡੀਕਣ ਡਏ ਤੇ ਮੀਂਹ ਆ ਜਾਵੇ।
ਉਹਦਾ
ਉਹ ਬੈਠਾ ਭਾਜੀ, ਉਹ ਦੱਸਣ ਡਿਆ, ਕਹਿੰਦਾ ਯਾਰ, ਕਹਿੰਦੇ ਆ 11 ਵਜੇ, 12 ਵਜੇ ਆਉਣਾ ਸੀਗਾ।
ਗੱਡੀ ਭਿੱਜੀ ਪਈ ਆ ਵੇਖ ਲਓ।
ਸਹੀ, ਸਹੀ ਆ।
ਬਹੁਤ ਤੇਜ਼ ਮੀਂਹ।
ਚਲੋ, ਹੋਰ ਦੱਸੋ ਜੀ।
ਹਾਂਜੀ, ਹਾਂਜੀ।
ਚੱਲ ਰਿਹਾ, ਨਵਾਂ ਕੀਤਾ ਉਹ ਪ੍ਰੋਜੈਕਟ ਨਵਾਂ?
ਹਾਂ, ਹਾਂਜੀ। ਵੇਖੋ ਜੀ, ਕਿੱਦਾਂ ਮੀਂਹ ਹੁਣੇ ਆਇਆ ਜੀ, ਹੁਣੇ ਸ਼ੁਰੂ ਹੋਇਆ ਮੀਂਹ। ਮੀਂਹ ਵੇਖੋ ਹੁਣੇ ਸ਼ੁਰੂ ਹੋਇਆ। ਤੇ ਅਸੀਂ ਆ ਗਏ ਘਰੇ, ਅਸੀਂ ਘਰੇ ਆ ਗਏ ਤੇ ਮੀਂਹ ਹੁਣ ਆਇਆ, ਪਹਿਲਾਂ ਆ ਗਏ ਮੀਂਹ ਤੋਂ ਹੀ ਪਹਿਲਾਂ। ਦੇਖੋ। ਲਓ ਜੀ, ਮੀਂਹ ਆ ਗਿਆ ਤੇ ਅਸੀਂ ਇੱਥੇ ਆਏ ਆਂ ਤੇ ਮੀਂਹ ਆਇਆ ਵਾ ਤੇ ਘਰੇ ਆਣ ਕੇ।
ਉੱਥੇ ਜ਼ਿਆਦਾ?
ਤੇ ਉੱਥੇ ਬਹੁਤ ਜ਼ਿਆਦਾ ਸੀ ਮੀਂਹ ਤੇ ਇੱਥੇ ਵੀ ਤੇਜ਼ ਹੋ ਗਿਆ। ਤੇਜ਼ ਹੋ ਗਿਆ ਮੀਂਹ। ਹਾਂਜੀ, ਜੇ ਵਲੌਗ ਚੰਗਾ ਲੱਗਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਿਓ। ਓਕੇ ਜੀ, ਵਲੌਗ the and ਕਰਦਾ ਮੈਂ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਹੱਸਦੇ ਵੱਸਦੇ ਰਹੋ, ਆਬਾਦ ਰਹੋ। ਓਕੇ ਜੀ।